ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਐਸਕੇਐਮ ਦੀ ਹੋਈ ਸੀ, ਉਹ ਉਹਦੇ ਵਿੱਚ ਕੋਈ ਵੀ ਫੈਸਲਾ ਨਾ ਹੋਣ ਕਰਕੇ ਭਗਵੰਤ ਸਿੰਘ ਆਪਣੀਆਂ ਮੰਗਾਂ ਤੋਂ ਮੁੱਕਰਦੇ ਹੋਏ ਉਥੋਂ ਉੱਠ ਕੇ ਚਲੇ ਗਏ ਸੀ। ਕੋਈ ਵੀ ਫੈਸਲਾ ਜਿਹੜਾ ਉਹ ਨਹੀਂ ਸੀ ਹੋਇਆ।
ਤੇ ਕੁਝ ਮੰਗਾਂ ਮੰਨ ਲਈਆਂ ਤੇ ਕੁਝ ਮੰਗਾਂ ਨਾ ਮੰਨਣ ਕਰਕੇ ਭਗਵੰਤ ਮਾਨ ਸਾਹਿਬ ਗੁੱਸੇ ਦੇ ਵਿੱਚ ਆ ਕੇ ਉੱਥੋਂ ਉੱਠ ਕੇ ਚਲੇ ਗਏ ਅਤੇ ਉਹਨਾਂ ਨੇ ਰਾਤ ਹੀ ਆਰਡਰ ਕਰ ਦਿੱਤੇ, ਆਗੂਆਂ ਦੇ ਘਰਾਂ ਦੇ ਉੱਤੇ ਛਾਪਾਮਾਰੀ ਕਰਨੀ ਸ਼ੁਰੂ ਕਰ ਦਿੱਤੀ ਆ।
ਮੁੱਖ ਮੰਤਰੀ ਵੱਲੋਂ ਛਾਪੇਮਾਰੀ ਕਰਵਾਈ ਜਾ ਰਹੀ ਹੈ। ਅੱਜ ਸਵੇਰੇ ਤਿੰਨ ਵਜੇ ਦੇ ਕਰੀਬ police ਦੀਆਂ ਜਿਹੜੀਆਂ ਆ ਉਹ ਦਸ ਤੋਂ ਵੀਹ ਗੱਡੀਆਂ ਆਣ ਕੇ ਘਰ ਨੂੰ ਘੇਰਾ ਪਾਇਆ ਗਿਆ ਤੇ ਘਰ ਦੀ ਤਲਾਸ਼ੀ ਕੀਤੀ ਗਈ। ਸੋ ਇਹ ਇਸ ਹਰਕਤ ਦੀ ਜਿਹੜੀ ਆ ਮੈਂ ਬਹੁਤ ਜ਼ਿਆਦਾ ਨਿਖੇਧੀ ਕਰਦੀ ਹਾਂ।
ਤੇ police ਦੀ ਅਸੀਂ ਨਿਖੇਧੀ ਕਰਦੇ ਆਂ ਭਈ ਇਸ ਤਰ੍ਹਾਂ ਕਿਸੇ ਨੂੰ ਪਰੇਸ਼ਾਨ ਘਰਾਂ 'ਚ ਨਹੀਂ ਕਰਨਾ ਚਾਹੀਦਾ ਤੇ ਮੁੱਖ ਮੰਤਰੀ ਨੂੰ ਚਾਹੀਦਾ ਕਿਸਾਨਾਂ ਦਾ ਮਦਰਦੀ ਹੋ ਕੇ ਤੇ ਸਾਰੀਆਂ ਮੰਗਾਂ ਜਿਸ ਤਰ੍ਹਾਂ ਅੱਗੇ ਮੰਨ ਕੇ ਤੇ ਉਹਨਾਂ ਦੀਆਂ ਸਿੱਟਾ ਕੋਈ ਨਿਕਲੇ।
ਸਰਕਾਰ ਇੰਨੀ ਨਾਕਾਮਯਾਬ ਹੋ ਚੁੱਕੀ ਆ ਕਿ ਆਪਣੀ ਨਾ ਨਾਕਾਮਯਾਬੀ ਛੁਪਾਉਣ ਦਾ ਕਰਕੇ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕਰਵਾ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਗੱਲ ਕਰਨ ਜਾ ਰਹੀ ਹਾਂ ਜੋ ਕਿ ਕੱਲ ਐਸਕੇਐਮ ਦੀ ਮੀਟਿੰਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਐਸਕੇਐਮ ਦੀ ਹੋਈ ਸੀ, ਉਹ ਉਹਦੇ ਵਿੱਚ ਕੋਈ ਵੀ ਫੈਸਲਾ ਨਾ ਹੋਣ ਕਰਕੇ ਭਗਵੰਤ ਸਿੰਘ ਆਪਣੀਆਂ ਮੰਗਾਂ ਤੋਂ ਮੁੱਕਰਦੇ ਹੋਏ ਉਥੋਂ ਉੱਠ ਕੇ ਚਲੇ ਗਏ ਸੀ। ਕੋਈ ਵੀ ਫੈਸਲਾ ਜਿਹੜਾ ਉਹ ਨਹੀਂ ਸੀ ਹੋਇਆ। ਤੇ ਅੱਜ ਸਵੇਰ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਮੁੱਖ ਮੰਤਰੀ ਵੱਲੋਂ ਛਾਪੇਮਾਰੀ ਕਰਵਾਈ ਜਾ ਰਹੀ ਹੈ। ਅੱਜ ਸਵੇਰੇ ਤਿੰਨ ਵਜੇ ਦੇ ਕਰੀਬ ਗੁਰਦੇਵ ਸਿੰਘ ਵਰਪਾਲ ਕਿਸਾਨ ਆਗੂ ਦੇ ਘਰ police ਦੀਆਂ ਜਿਹੜੀਆਂ ਆ ਉਹ ਦਸ ਤੋਂ ਵੀਹ ਗੱਡੀਆਂ ਆਣ ਕੇ ਘਰ ਨੂੰ ਘੇਰਾ ਪਾਇਆ ਗਿਆ ਤੇ ਘਰ ਦੀ ਤਲਾਸ਼ੀ ਕੀਤੀ ਗਈ। ਸੋ ਇਹ ਇਸ ਹਰਕਤ ਦੀ ਜਿਹੜੀ ਆ ਮੈਂ ਬਹੁਤ ਜ਼ਿਆਦਾ ਨਿਖੇਧੀ ਕਰਦੀ ਹਾਂ। ਸਰਕਾਰ ਇੰਨੀ ਨਾਕਾਮਯਾਬ ਹੋ ਚੁੱਕੀ ਆ ਕਿ ਆਪਣੀ ਨਾ ਨਾਕਾਮਯਾਬੀ ਛੁਪਾਉਣ ਦਾ ਕਰਕੇ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕਰਵਾ ਰਹੀ ਆ ਤੇ ਉਹਨਾਂ ਨੂੰ ਇਸ ਤਰ੍ਹਾਂ ਟਰੀਟ ਕਰ ਰਹੀ ਆ ਜਿਵੇਂ ਕਿ ਉਹ ਕੋਈ ਅੱਤਵਾਦੀ ਹੁੰਦੇ ਆ ਜਾਂ ਕੋਈ ਵੱਡੇ ਕ੍ਰਿਮੀਨਲ ਹੁੰਦੇ ਆ, ਜਦੋਂ ਕਿ ਵੱਡੇ ਵੱਡੇ ਕ੍ਰਿਮੀਨਲਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਨਹੀਂ ਹੋ ਰਹੀ। ਜੋ ਕਿ ਸਾਡੇ ਕਿਸਾਨ ਆਪਣੀਆਂ ਹੱਕਾਂ ਨੂੰ ਹੱਕਾਂ ਦੀਆਂ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਵਿੱਚ ਉਹਨਾਂ ਨਾਲ ਮੀਟਿੰਗ ਕਰਨ ਵਾਸਤੇ ਗਏ ਸੀ, ਤਾਂ ਉਹਨਾਂ ਦੀਆਂ ਮੰਗਾਂ ਨਾ ਮੰਨਦੇ ਹੋਏ ਉੱਥੋਂ ਉੱਠ ਕੇ ਚਲੇ ਗਏ। ਤੇ ਹੁਣ ਕਿਸਾਨ ਆਗੂਆਂ ਨੂੰ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦਾ ਕਰਕੇ ਜਿਹੜਾ ਆ ਉਹਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕਰਵਾਈ ਜਾ ਰਹੀ ਆ ਤੇ police ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਆ। ਸੋ ਅਸੀਂ ਇਸ ਗੱਲ ਦੀ ਬਹੁਤ ਨਿਖੇਧੀ ਕਰਦੇ ਹਾਂ ਤੇ ਮੇਰੀ ਬੇਨਤੀ ਹੈ ਭਗਵੰਤ ਮਾਨ ਸਰਕਾਰ ਨੂੰ ਕਿ ਜੇ ਉਹ ਕੁਝ ਨਹੀਂ ਕਰ ਸਕਦੀ, ਆਪਣੀ ਮੰਗਾਂ ਨਹੀਂ ਮੰਨ ਸਕਦੀ, ਤੇ ਘੱਟੋ ਘੱਟ ਜਿਹੜਾ ਕਿਸਾਨ ਆਗੂਆਂ ਨੂੰ ਇਸ ਤਰ੍ਹਾਂ ਉਹਨਾਂ ਦੇ ਪਰਿਵਾਰਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਸੋ ਮੇਰੀ ਬੇਨਤੀ ਆ ਕਿ ਇਹ ਜਿਹੜੀ ਛਾਪੇਮਾਰੀ ਤੇ ਗੁੰਡਾਗਰਦੀ ਜਿਹੜੀ police ਵੱਲੋਂ ਕਰਵਾਈ ਜਾ ਰਹੀ ਆ, ਉਹਨੂੰ ਰੋਕਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਕੱਲ ਜਿਹੜੀ ਚੰਡੀਗੜ੍ਹ 'ਚ ਮੀਟਿੰਗ ਹੋਈ ਆ, ਉਹਦਾ ਜਦੋਂ ਸਿੱਟਾ ਨਹੀਂ ਕੋਈ ਨਿਕਲਿਆ ਤੇ ਜਿਹੜਾ ਪ੍ਰਧਾਨ ਆ ਗੁਰਦੇਵ ਸਿੰਘ ਪ੍ਰਧਾਨ ਆ, ਉਹਦੇ ਤੜਕੇ ਤਿੰਨ ਵਜੇ ਘਰ police ਆਣ ਕੇ ਤੇ ਰੇਡ ਕੀਤਾ। ਅਸੀਂ ਉਹਦੀ ਸਾਰੇ police ਦੀ ਨਿਖੇਧੀ ਕਰਦੇ ਆ ਵੀ ਜਿਹੜੀਆਂ ਸਾਡੀਆਂ ਮੰਗਾਂ ਜਿਹੜੀਆਂ ਮੁੱਖ ਮੰਤਰੀ ਨੇ ਨਹੀਂ ਮੰਨੀਆਂ, ਉਹਨੂੰ ਕਿਰਪਾ ਕਰਕੇ ਬੜੀ ਸ਼ਾਂਤੀ ਨਾਲ ਕਿਸਾਨਾਂ ਦੇ ਨਾਲ ਉਹਨਾਂ ਦੇ ਹੱਕ ਤੇ ਜਾਂਦਾ। ਮੈਂ ਆਪਣਾ ਹੱਕ 'ਚ ਕਿਸਾਨਾਂ 'ਚ ਖਲੋਨਾ ਤੇ ਉਹਨਾਂ ਦੇ ਬੜੀ ਹੱਕ 'ਚ ਗੱਲ ਕਰਨੀ ਚਾਹੀਦੀ। ਬੜੇ ਠੰਡੇ ਸੁਭਾਅ ਨਾਲ ਮੀਟਿੰਗਾਂ ਹੁੰਦੀਆਂ, ਅੱਗੇ ਵੀ ਮੁੱਖ ਮੰਤਰੀਆਂ ਦੀਆਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਵਾ, ਸਿੱਟਾ ਨਿਕਲੇ ਨਾ ਸਿੱਟਾ ਨਿਕਲੇ ਉਹ ਗੱਲ ਵੱਖਰੀ ਆ, ਪਰ ਮੁੱਖ ਮੰਤਰੀ ਨੂੰ ਬੜੇ ਚੰਗੇ ਸੁਭਾਅ ਨਾਲ ਗੱਲ, ਜਿਸ ਤਰ੍ਹਾਂ ਪਹਿਲੋਂ ਬੈਠਾ ਸੀ ਉਸ ਤਰ੍ਹਾਂ ਚੰਗੇ ਸੁਭਾਅ ਨਾਲ ਗੱਲ ਕਰਨੀ ਚਾਹੀਦੀ। ਤੇ police ਦੀ ਅਸੀਂ ਨਿਖੇਧੀ ਕਰਦੇ ਆ ਭਈ ਇਸ ਤਰ੍ਹਾਂ ਕਿਸੇ ਨੂੰ ਪਰੇਸ਼ਾਨ ਘਰਾਂ 'ਚ ਨਹੀਂ ਕਰਨਾ ਚਾਹੀਦਾ ਤੇ ਮੁੱਖ ਮੰਤਰੀ ਨੂੰ ਚਾਹੀਦਾ ਕਿਸਾਨਾਂ ਦਾ ਹਮਦਰਦੀ ਹੋ ਕੇ ਤੇ ਸਾਰੀਆਂ ਮੰਗਾਂ ਜਿਸ ਤਰ੍ਹਾਂ ਅੱਗੇ ਮੰਨ ਕੇ ਤੇ ਉਹਨਾਂ ਦੀਆਂ ਸਿੱਟਾ ਕੋਈ ਨਿਕਲੇ। ਅਸੀਂ ਤੇ ਮੁੱਖ ਮੰਤਰੀ ਨੂੰ ਇਹੋ ਬੇਨਤੀ ਕਰਦੇ ਬਈ ਅੱਗੇ ਵੀ ਮੁੱਖ ਮੰਤਰੀ ਬੇਨਤੀਆਂ ਕਰਦੇ ਰਹਿੰਦੇ ਆ, ਕੋਈ ਮੀਟਿੰਗ ਹੁੰਦੀ ਰਹਿੰਦੀ ਆ, ਕਿਸਾਨਾਂ ਦੀ ਸੁਣਦੇ ਆ, ਇਹਨੂੰ ਵੀ ਚਾਹੀਦਾ ਬਈ ਕਿਸਾਨਾਂ ਦੇ ਹੱਕ ਦੇ ਵਿੱਚ ਨਾਲ ਉਤਰੇ। ਅਸੀਂ police ਦੀ ਬਹੁਤ ਜ਼ਿਆਦਾ ਨਿਖੇਧੀ ਕਰਦੇ। ਸਰਦਾਰ ਗੁਰਦੇਵ ਸਿੰਘ ਪ੍ਰਧਾਨ, ਉਹਨਾਂ ਦੇ ਘਰ ਤੇ ਰੇਡ ਜਿਹੜਾ ਤਿੰਨ ਵਜੇ ਕੀਤਾ, ਅਸੀਂ ਉਹਦੀ ਨਿਖੇਧੀ ਕਰਦੇ, ਉਹਦੇ ਘਰ ਦੇ ਵਿੱਚ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਅਸੀਂ ਬੇਨਤੀ ਕਰਦੇ ਹਾਂ ਵੀ ਕੱਲ ਮੀਟਿੰਗ ਜਿਹੜੀ ਚੰਡੀਗੜ੍ਹ ਦੇ ਵਿੱਚ ਭਗਵੰਤ ਮਾਨ ਸਾਹਿਬ ਨਾਲ ਹੋ ਰਹੀ ਸੀ, ਉਹ ਬੇਸਿੱਟਾ ਰਹੀ ਕਰਕੇ ਕੁਝ ਮੰਗਾਂ ਮੰਨ ਲਈਆਂ ਤੇ ਕੁਝ ਮੰਗਾਂ ਨਾ ਮੰਨਣ ਕਰਕੇ ਭਗਵੰਤ ਮਾਨ ਸਾਹਿਬ ਗੁੱਸੇ ਦੇ ਵਿੱਚ ਆ ਕੇ ਉੱਥੋਂ ਉੱਠ ਕੇ ਚਲੇ ਗਏ ਅਤੇ ਉਹਨਾਂ ਨੇ ਰਾਤ ਹੀ ਆਰਡਰ ਕਰ ਦਿੱਤੇ, ਆਗੂਆਂ ਦੇ ਘਰਾਂ ਦੇ ਉੱਤੇ ਛਾਪਾਮਾਰੀ ਕਰਨੀ ਸ਼ੁਰੂ ਕਰ ਦਿੱਤੀ ਆ। ਸਾਡੇ ਘਰ ਗੁਰਦੇਵ ਸਿੰਘ ਵਰਪਾਲ ਸੂਬਾ ਪ੍ਰਧਾਨ ਦੇ ਘਰ ਤਿੰਨ ਵਜੇ police ਜਿਹੜੀ ਉਹ ਆਈ ਆ ਤੇ ਉਹਨਾਂ ਨੇ ਆਣ ਕੇ ਸਾਨੂੰ ਜਨਾਨੀਆਂ ਨੂੰ ਵੀ ਤੰਗ ਪਰੇਸ਼ਾਨ ਬੜਾ ਕੀਤਾ, ਵੱਧ ਘੱਟ ਬੋਲੇ ਵੀ ਬਹੁਤ ਕੁਛ, ਮਤਲਬ ਧੱਕੇਸ਼ਾਹੀ ਹੋਣ ਡਈ ਆ। ਇਹ ਜਿਹੜੀ ਸਰਕਾਰ ਆ, ਇਹਨੂੰ ਬੇਨਤੀ ਆ ਵੀ ਅੱਗੇ ਵੀ ਸਰਕਾਰਾਂ ਰਹੀਆਂ ਵਾ, ਹੁਣ ਵੀ ਇਹ ਸਰਕਾਰ ਜਿਹੜੀ ਆ ਆਪਣੇ ਕਿਸਾਨਾਂ ਦੇ ਮੁੱਦਿਆਂ ਦੇ ਉੱਤੇ ਜਿਹੜੀ ਗੱਲ ਆ ਉਹ ਕਰੇ। ਸਾਨੂੰ ਸਗੋਂ ਜਿਹੜੇ ਮੁਲਾਜ਼ਮ ਸੀ ਉਹ ਇਹ ਕਹੀ ਗਏ ਕਿਸਾਨਾਂ ਦੇ ਕੋਲ ਕੀ ਨਹੀਂ ਗਾ, ਮਤਲਬ ਗਲਤ ਮਲਤ ਬੋਲਦੇ ਰਹੇ ਆ। ਇਸ ਕਰਕੇ ਮੇਰੀ ਬੇਨਤੀ ਆ ਵੀ ਇਹ ਕਿਸਾਨ ਭਗਵੰਤ ਮਾਨ ਜਿਹੜਾ ਵਾ ਆਪਣੀ ਜਿਹੜੀ police ਆ ਇਹਨਾਂ ਦੀ ਲਗਾਮ ਆਪਣੇ ਹੱਥ ਦੇ ਵਿੱਚ ਲਵੇ ਤੇ ਜਿਹੜੀ ਗੁੰਡਾਗਰਦੀ ਕਿਸਾਨਾਂ ਦੇ ਘਰਾਂ ਤੇ ਹੁੰਦੀ ਆ ਉਹ ਬਿਲਕੁਲ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।